ਜ਼ੀਰੋ ਰਹੀ ਹੈ ਜੀ, ਪਰਫਾਰਮੈਂਸ ਜ਼ੀਰੋ ਰਹੀ ਹੈ ਇਸ ਸੰਸਦ ਦੀ। ਜਿਹੜਾ ਮੁਹੰਮਦ ਸਦੀਕ ਹੈ, ਵੜਦਾ ਹੀ ਨਹੀਂ। ਕੱਲੇ ਜੈਤੋ ਦਾ ਉਹਨੂੰ ਪੀਐਮ ਕਹਿ ਸਕ ਐਮਪੀ ਕਹਿ ਸਕਦੇ ਹਾਂ ਵੀ ਕੱਲਾ ਜੈਤੋ ਦੇ ਵੀ ਸਾਰੇ ਵਿਕਾਸ ਕਰਾਣੇ, ਜੈਤੋ 'ਚ ਕੰਮ ਕਰਾਣੇ। ਨੌ ਹਲਕਿਆਂ ਦਾ ਐਮਪੀ ਹੈ ਉਹ, ਕੋਟਕਪੂਰੇ ਦੇਖਣ ਨੂੰ ਨਹੀਂ ਮਿਲਦਾ ਕਦੇ ਉਹ।
ਕਿਉਂਕਿ ਜਿਹੜੇ ਹੁਣ ਵਾਲੇ ਮੈਂਬਰ ਪਾਰਲੀਮੈਂਟ ਆ, ਉਹਨਾਂ ਦੀ ਤਾਂ ਬਿਲਕੁਲ ਹੀ ਜ਼ੀਰੋ ਪਰਫਾਰਮੈਂਸ ਹੈਗੀ ਹੈ। ਭਾਵੇਂ ਪਿਛਲੇ ਮੈਂਬਰ ਪਾਰਲੀਮੈਂਟ ਨੇ ਜਿਹੜਾ ਐਮਪੀ ਲੈਂਡ ਯੂਜ਼ ਕੀਤਾ ਸੀਗਾ, ਜਾਂ ਲਾ ਲਓ ਵੀ ਆਮ ਆਦਮੀ ਪਾਰਟੀ ਜ਼ਿਆਦਾ ਪ੍ਰਚਾਰ ਕਰਦੀ ਹੈ, ਤਾਂ ਉਹਨਾਂ ਦਾ ਜਿਹੜੇ ਸਾਹਮਣੇ ਆਈਆਂ ਵੀ ਆਪਾਂ ਉੱਥੇ ਫੰਡ ਦਿੱਤਾ, ਇੱਥੇ ਦਿੱਤਾ। ਇਹਨਾਂ ਨੇ ਵੀ ਦਿੱਤਾ ਹੋਣਾ ਫੰਡ, ਲੇਕਿਨ ਉਹਨਾਂ ਕੋਈ ਵੱਡੇ ਪੱਧਰ ਤੇ ਨਹੀਂ ਵੀ ਜੇ ਕਿਸੇ ਨੇ ਅਪਰੋਚ ਕਰ ਲਈ ਤਾਂ ਕਿਸੇ ਨੂੰ ਮਿਲ ਗਿਆ ਹੋਣਾ।
ਐਡੀ ਵੱਡੀ ਕੋਟਨ ਮੰਡੀ ਹੈ ਜਿੱਥੇ ਮੈਕਸਿਮਮ ਕੋਟਨ ਹੈ, ਇਹ ਗਲਤ ਬੀਜ ਪੈਦਾ ਕਰਨਾ, ਗਲਤ ਇਹ ਚੀਜ਼ਾਂ ਨੂੰ ਸਿਸਟਮ ਨਾ ਬਣਾਉਣਾ, ਜਿਹਦੀ ਵਜ੍ਹਾ ਹੈ ਕਿ ਅੱਜ ਇਹ ਸਾਰੀ ਬੈਲਟ ਸਾਡੀ ਕੋਟਨ ਵੱਲੋਂ ਖਤਮ ਹੋ ਗਈ।
ਬੇਰੁਜ਼ਗਾਰੀ ਵੀ ਫੈਲੀ ਹੈ।
ਨੈਚੁਰਲੀ ਇਹ ਤਾਂ ਹੈਗੇ ਜੀ।
ਤੇ ਅੱਜ ਅਸੀਂ ਤੁਹਾਡੇ ਨਾਲ ਵਿਸ਼ੇਸ਼ ਕਾਰਜਕ੍ਰਮ ਲੈ ਕੇ ਆਏ ਹਾਂ। ਫਰੀਦਕੋਟ ਦੇ journlist ਪੱਤਰਕਾਰਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ ਕਿ ਆਉਣ ਵਾਲਾ ਪੀਐਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸਾਡੇ ਨਾਲ ਕੋਟਕਪੂਰੇ ਦੇ ਕੁਝ ਪੱਤਰਕਾਰ ਜੁੜੇ ਹੋਏ ਆ, ਜੋ ਕਿ ਕਾਫੀ ਸੀਨੀਅਰ ਪੱਤਰਕਾਰ ਨੇ, ਅਲੱਗ-ਅਲੱਗ ਚੈਨਲ ਤੋਂ, ਅਲੱਗ-ਅਲੱਗ ਅਖਬਾਰਾਂ ਤੋਂ ਜਿਹੜੇ ਉਹ ਰਿਪਰੈਜ਼ੈਂਟ ਕਰਦੇ ਆ। ਸਾਡਾ ਇਸ ਵੇਲੇ ਸਰ, ਕੀ ਨਾਂ ਤੁਹਾਡਾ ਜੀ?
ਅਮਿਤ ਸ਼ਰਮਾ।
ਅਮਿਤ ਸ਼ਰਮਾ ਜੀ, ਪੀਐਮ ਚੁਆਇਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਪੀਐਮ?
ਪੀਐਮ ਦੀ ਚੁਆਇਸ ਦੇਖੋ ਜੀ, ਇਹ ਪੀਐਮ ਤਾਂ ਜਿਹੜਾ ਹੈ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਸਾਰੇ ਲੋਕਾਂ ਦੀ ਗੱਲ ਸਮਝੇ ਔਰ ਦੇਸ਼ ਨੂੰ ਅੱਗੇ ਵਧਾਉਣ ਦੀ ਗੱਲ ਕਰੇ। ਔਰ ਦੇਸ਼ ਦੇ ਵਿੱਚ ਜੋ ਸਿਸਟਮ ਚੱਲ ਰਿਹਾ, ਉਹ ਮੈਨੂੰ ਇਹ ਲੱਗਦਾ ਵਿੱਚ ਕਾਫੀ ਸੁਧਾਰ ਦੀ ਲੋੜ ਹੈ। ਦਿਖਾਵੇਬਾਜ਼ੀ ਜ਼ਿਆਦਾ ਚੱਲ ਰਹੀ ਹੈ, ਹਕੀਕਤ ਦੇ ਵਿੱਚ ਕੰਮ ਨਹੀਂ ਹੋ ਰਿਹਾ। ਜੋ ਬੇਰੁਜ਼ਗਾਰੀ ਵੱਧ ਰਹੀ ਹੈ, ਜੋ ਇਸ ਤੋਂ ਇਲਾਵਾ ਹੋਰ ਬਹੁਤ ਕੰਮ ਹੈਗੇ ਆ, ਜਿਵੇਂ ਸੈਨਾ ਦੇ ਵਿੱਚ ਆ ਹੈਗਾ ਹੁਣੇ ਆਇਆ ਅਗਨੀਵੀਰ, ਬਹੁਤ ਹੀ ਮਾੜਾ ਸਿਸਟਮ। 4 ਸਾਲ ਦੇ ਵਿੱਚ ਤੁਸੀਂ ਕਿਵੇਂ ਸੈਨਿਕ ਤਿਆਰ ਕਰ ਸਕਦੇ ਹੋ, ਕਿਵੇਂ ਰਿਟਾਇਰਮੈਂਟ ਕਰ ਸਕਦੇ ਹੋ? ਜੋ ਗੋਲੀ ਵੱਜਣੀ ਹੈ, ਉਹ ਉਹਦੇ ਵੀ ਉਹੋ ਜਿਹੀ ਵੱਜਣੀ ਹੈ, ਤੇ ਜਿਹੜਾ ਜਿਹਨੂੰ ਪੈਨਸ਼ਨ ਵਾਲਾ ਉਹਦੇ ਵੀ ਉਹੋ ਜਿਹੀ ਵੱਜਣੀ ਹੈ। ਅਗਨੀਵੀਰ ਨੂੰ ਤਾਂ ਮਿਲਦਾ ਹੀ ਕੁਛ ਨਹੀਂ। ਇਸ ਤਰ੍ਹਾਂ ਦੀ ਜਿਹੜੀ ਯੋਜਨਾਵਾਂ ਵਧੀਆ ਨਹੀਂ ਹੈਗੀਆਂ ਸਰਕਾਰ ਦੀ।
ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਗਠਬੰਧਨ ਬਣਿਆ ਪਿਆ ਕਾਂਗਰਸ ਔਰ ਆਪ ਦਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸਲ 'ਚ ਇਹ ਹੈ ਜੀ, ਦੇਖੋ ਫਿਲਹਾਲ ਤਾਂ ਕਾਂਗਰਸ ਦਾ ਗੱਠਜੋੜ ਹਜੇ ਬਹੁਤ ਪਿੱਛੇ ਹੈ। ਜਿਹੜਾ ਕਾਂਗਰਸ ਵਾਲਾ ਗੱਠਜੋੜ ਹੈ, ਕੁਝ ਸਟੇਟਾਂ 'ਚ ਠੀਕ ਹੈ, ਲੇਕਿਨ ਜਿਹੜੀ ਵੱਡੀ ਸਟੇਟਾਂ ਜਿਵੇਂ ਖਾਸ ਕਰ ਉੱਤਰ ਪ੍ਰਦੇਸ਼ ਹੈ, ਗੁਜਰਾਤ ਹੈ, ਮੱਧ ਪ੍ਰਦੇਸ਼ ਹੈ ਔਰ ਇਸ ਤੋਂ ਇਲਾਵਾ ਇੱਕ ਦੋ ਸਟੇਟਾਂ ਹੋਰ ਹੈ ਜਿਵੇਂ ਰਾਜਸਥਾਨ ਹੈ, ਇਹਨਾਂ ਦੇ ਵਿੱਚ ਜਿਹੜਾ ਹੈ ਗੱਠਜੋੜ ਨੂੰ ਮਤਲਬ ਉਨੀ ਜ਼ਿਆਦਾ ਮਤਲਬ ਲੱਗ ਨਹੀਂ ਰਿਹਾ ਵੀ ਬਹੁਤ ਸ਼ਕਤੀ ਨਾਲ ਜਾਂ ਬਰਾਬਰੀ ਤੇ ਖੜਾ ਹੈ।
ਅਗਰ ਇਲਾਕੇ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਕਾਫੀ ਹੁਣ ਤੱਕ ਖਬਰਾਂ ਵੀ ਲਗਾਈਆਂ ਹੋਣੀਆਂ, ਕੀ ਮੁੱਦੇ ਕੀ ਕੀ ਰਹੇ ਆ ਆਪਣੇ ਇਲਾਕੇ ਦੇ?
ਆਪਣੇ ਇਲਾਕੇ ਦੇ ਤਾਂ ਮੁੱਦੇ ਜੀ ਬਹੁਤ ਹੈ, ਔਰ ਮੈਨੂੰ ਇਹ ਲੱਗਦਾ ਵੀ ਜਿਵੇਂ ਇਹ ਜਿਹੜੇ ਇਲਾਕੇ ਆ, ਇਹ ਇਹੋ ਜਿਹੇ ਇਲਾਕੇ ਆ ਜਿੱਥੇ ਕਿ ਇੰਡਸਟਰੀ ਨਹੀਂ ਹੈਗੀ, ਔਰ ਡਿਵੈਲਪਮੈਂਟ ਵਾਸਤੇ ਇੰਡਸਟਰੀ ਦੀ ਬਹੁਤ ਵੱਡੀ ਲੋੜ ਹੈ ਜਿਹੜੇ ਇਸ ਤਰ੍ਹਾਂ ਦੇ ਇਲਾਕੇ ਹੈ। ਔਰ ਹੁੰਦਾ ਕੀ ਹੈ, ਚਾਹੇ ਕੋਈ ਸਰਕਾਰ ਹੋਵੇ, ਕਿਸੇ ਪਾਰਟੀ ਦੀ ਸਰਕਾਰ ਹੋਵੇ, ਉਹ ਜਿੱਥੇ ਆਲਰੇਡੀ ਇੰਡਸਟਰੀ ਚੱਲ ਰਹੀ ਹੈ ਉੱਥੇ ਹੀ ਬੜਾਵਾ ਦੇ ਕੇ ਉਹਨੂੰ ਹੀ ਜ਼ਿਆਦਾ ਉਹ ਕਰੀ ਜਾਂਦੇ ਆ, ਜਦ ਕਿ ਜਿਹੜੇ ਇਹੋ ਜਿਹੇ ਸੈਕਟਰ ਹੈ ਜਿਹੜੇ ਪਿਛੜੇ ਹੋਏ ਹੈ, ਜਿਹੜੇ ਇਲਾਕੇ ਪਿਛੜੇ ਹੋਏ ਹੈ, ਜਾਂ ਆਪਾਂ ਜਿਵੇਂ ਪਾਕਿਸਤਾਨ ਬਾਰਡਰ ਦੇ ਬਹੁਤ ਨੇੜੇ ਹੈ ਤੇ ਆਪਣੇ ਜਿਹੜੇ ਇਲਾਕਿਆਂ 'ਚ ਉਸ ਤਰ੍ਹਾਂ ਦੀ ਇੰਡਸਟਰੀ ਨਹੀਂ ਲੱਗੀ ਹੋਈ। ਇੰਡਸਟਰੀ ਵੱਡੀ ਲੱਗੂਗੀ ਤਾਂ ਡਿਵੈਲਪਮੈਂਟ ਹੋਊਗੀ ਇਲਾਕਿਆਂ ਦੀ ਸਾਰਿਆਂ ਦੀ, ਇੰਡਸਟਰੀ ਨਹੀਂ ਹੈਗੀ।
ਸੰਸਦ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸੰਸਦ ਤੇ ਕਿਸ ਤਰ੍ਹਾਂ ਦੇ ਕੰਮ ਕਰ ਰਹੇ ਇਲਾਕੇ?
ਜ਼ੀਰੋ ਰਹੀ ਹੈ ਜੀ, ਪਰਫਾਰਮੈਂਸ ਜ਼ੀਰੋ ਰਹੀ ਹੈ ਸੰਸਦ ਦੀ। ਜਿਹੜਾ ਮੁਹੰਮਦ ਸਦੀਕ ਹੈ, ਵੜਦਾ ਹੀ ਨਹੀਂ, ਕੱਲੇ ਜੈਤੋ ਦਾ ਉਹਨੂੰ ਪੀਐਮ ਕਹਿ ਸਕ ਐਮਪੀ ਕਹਿ ਸਕਦੇ ਉਹਨੂੰ ਵੀ ਕੱਲਾ ਜੈਤੋ ਦੇ ਵੀ ਸਾਰੇ ਵਿਕਾਸ ਕਰਾਣੇ, ਜੈਤੋ 'ਚ ਕੰਮ ਕਰਾਣੇ, ਨੌ ਹਲਕਿਆਂ ਦਾ ਐਮਪੀ ਹੈ ਉਹ, ਕੋਟਕਪੂਰੇ ਦੇਖਣ ਨੂੰ ਨਹੀਂ ਮਿਲਦਾ ਕਦੇ ਉਹ।
ਅਗਰ ਬੀਜੇਪੀ ਔਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਗਰ ਉਹਨਾਂ ਦਾ ਗਠਬੰਧਨ ਹੁੰਦਾ ਤਾਂ ਕੀ ਫਰਕ ਪਏਗਾ ਕੋਈ?
ਬਿਲਕੁਲ, ਜੇ ਦੋਨਾਂ ਪਾਰਟੀਆਂ ਦਾ ਗਠਬੰਧਨ ਹੁੰਦਾ ਤੇ ਇੱਕ ਸਟਰੋਂਗ ਮੰਨ ਲਓ ਉਹ ਕੰਪੀਟੀਟਰ ਹੈ, ਫਿਰ ਤਿਕੋਣਾ ਮੁਕਾਬਲਾ ਹੋਊਗਾ। ਫਿਲਹਾਲ ਜਿਹੜਾ ਹੈਗਾ ਬੀਜੇਪੀ ਮੁਕਾਬਲੇ 'ਚ ਨਹੀਂ ਹੈਗੀ ਔਰ ਅਕਾਲੀ ਦਲ ਦਾ ਵੀ ਉਹਨਾਂ ਸਟਰੋਂਗ ਕੰਮ ਨਹੀਂ ਦਿਖ ਰਿਹਾ। ਦੋਨੇ ਪਾਰਟੀਆਂ ਰਲਣ ਤੇ ਜ਼ਰੂਰ ਬਿਲਕੁਲ ਫਾਇਦਾ ਹੋਊਗਾ, ਫਿਰ ਪਤਾ ਨਹੀਂ ਲੱਗੂਗਾ ਵੀ ਕੌਣ ਇਹਨਾਂ 'ਚ ਜਿੱਤਦਾ, ਆਪ ਜਿੱਤਦੀ ਹੈ, ਕਾਂਗਰਸ ਜਿੱਤਦੀ ਹੈ ਜਾਂ ਅਕਾਲੀ ਬੀਜੇਪੀ ਜਿੱਤਦੀ ਹੈ, ਬਰਾਬਰ ਦਾ ਮੁਕਾਬਲਾ ਹੋਊਗਾ।
ਅਗਰ ਹੁਣ ਰਾਮ ਮੰਦਿਰ ਬਣਿਆ, ਕੀ ਉਹਦਾ ਪੀਐਮ ਨੂੰ ਮੋਦੀ ਸਾਹਿਬ ਨੂੰ ਫਾਇਦਾ ਹੋਏਗਾ?
ਇਹ ਕੁਝ ਥਾਵਾਂ ਤੇ ਹੈਗਾ ਜੀ, ਹਰੇਕ ਥਾਂ ਤੇ ਨਹੀਂ ਉਹਦਾ ਫਾਇਦਾ ਹੋਣਾ, ਕਿਉਂਕਿ ਹਰੇਕ ਜਿਹੜੇ ਸਟੇਟ ਹੈ ਉਹ 'ਚ ਅਲੱਗ-ਅਲੱਗ ਸਾਰਾ ਕੁਝ ਚੱਲਦਾ। ਔਰ ਦੂਸਰੀ ਗੱਲ, ਜਿੰਨਾ ਇਹ ਪੁਰਾਣਾ ਹੋਈ ਜਾਊਗਾ ਮਾਮਲਾ, ਉਨਾ ਹੀ ਘਟੀ ਜਾਊਗਾ। ਜੇ ਜਿੰਨਾ ਲੇਟੈਸਟ ਹਜੇ ਤਾਜ਼ਾ ਹੈ, ਤਾਜ਼ੇ ਦਾ ਇੰਪ੍ਰੈਸ਼ਨ ਜ਼ਿਆਦਾ ਹੁੰਦਾ ਹੈ, ਅਸਰ ਜ਼ਿਆਦਾ ਹੁੰਦਾ ਹੈ। ਹੌਲੀ ਹੌਲੀ ਕੋਈ ਵੀ ਮੁੱਦਾ ਹੋਵੇ, ਇੰਡੀਅਨ ਜਿਹੜੇ ਲੋਕ ਆ ਉਹਨੂੰ ਭੁੱਲ ਜਾਂਦੇ ਆ, ਅਗਲੀ ਗੱਲ ਤੇ ਚਲੇ ਜਾਂਦੇ ਆ।
ਕੋਈ ਇੱਕ ਮੁੱਦਾ ਜੋ ਇਸ ਏਰੀਏ ਦਾ ਹਾਵੀ ਹੋਇਆ ਹੋਵੇ, ਜੋ ਅੱਜ ਤੱਕ ਨਹੀਂ ਹੱਲ ਹੋਇਆ?
ਮੁੱਦੇ ਤਾਂ ਜੀ ਬਹੁਤ ਆ। ਹੁਣ ਐ ਆਪਾਂ ਕੀ ਕਹਿ ਸਕਦੇ, ਸੈਂਟਰਲ ਲੈਵਲ ਤੇ ਜਿਵੇਂ ਕਹਿ ਸਕਦੇ ਆ ਵੀ ਰੇਲ ਸੁਵਿਧਾਵਾਂ ਦੀ ਗੱਲ ਹੈ ਜਿਵੇਂ, ਹਾਲਾਂਕਿ ਇੱਕ ਸਟੇਸ਼ਨ ਨੂੰ ਬਹੁਤ ਵਧੀਆ ਕੋਟਕਪੂਰੇ ਦੇ ਨੂੰ ਬਣਾ ਰਹੇ ਆ, 23 ਕਰੋੜ ਰੁਪਏ ਚ ਲੱਗ।
ਕਾਫੀ ਚਿਰ ਦੀ ਮੰਗ ਸੀਗੀ ਇਹ ਇਲਾਕੇ ਦੀ।
ਹਾਂ, ਇੱਥੋਂ ਦੀ ਇੱਕ ਬਹੁਤ ਵੱਡੀ ਮੰਗ ਹੈ ਮੋਗਾ ਕੋਟਕਪੂਰਾ ਰੇਲ ਲਾਈਨ ਦੀ, ਜਿਹੜਾ ਇਸ ਇਲਾਕੇ ਦੇ ਲੋਕਾਂ ਨੂੰ ਸਿੱਧਾ ਚੰਡੀਗੜ੍ਹ ਵਾਸਤੇ ਆਉਣ ਜਾਣ ਦੀ ਸੁਵਿਧਾ ਮਿਲੇ। ਜਿਹੜੇ ਲੋਕ ਹਾਈ ਕੋਰਟ ਜਾਂਦੇ ਆ, ਜਿਹੜੇ ਸਟੇਟ ਦੇ ਆਪਣੇ ਇਹਦੇ ਪੰਜਾਬ ਸਟੇਟ ਦੇ ਜਿਹੜੇ ਸਰਕਾਰ ਕੋਲ ਕੰਮ 'ਚ ਜਾਂਦੇ ਆ, ਉਹਨਾਂ ਲੋਕਾਂ ਨੂੰ 500-400 ਰੁਪਈਆ ਲਾ ਕੇ ਇੱਕ ਪਾਸੇ ਦਾ ਬੱਸਾਂ ਦਾ ਕਿਰਾਇਆ ਬਹੁਤ ਮਹਿੰਗਾ ਹੈ ਔਰ ਰੇਲ ਚਾਹੀਦੀ ਹੈ ਔਰ ਦੀ ਮੰਗ ਹੈ। ਇਹਦਾ ਸਰਵੇ ਵੀ ਹੋ ਚੁੱਕਿਆ ਹੈ, ਲੇਕਿਨ ਉਦੋਂ ਬਾਅਦ ਫਿਰ ਮਾਮਲਾ ਰੁਕਿਆ ਹੋਇਆ, ਕਿਉਂਕਿ ਜਿਹੜੇ ਇੱਥੋਂ ਦੇ ਸਾਂਸਦ ਹੈਗੇ ਜਿੰਨੇ ਵੀ, ਜਿਹੜਾ ਵੀ ਬਣਿਆ, ਉਹ ਉਸ ਤਰ੍ਹਾਂ ਮੰਗ ਕੋਟਕਪੂਰੇ ਦੀ ਜਾਂ ਫਰੀਦਕੋਟ ਦੀ ਰੱਖ ਨਹੀਂ ਪਾਉਂਦੇ ਉੱਥੇ ਜਾ ਕੇ, ਕਿਉਂਕਿ ਚੁੱਪ ਕਰਕੇ ਹੀ ਬੈਠੇ ਰਹਿੰਦੇ ਆ, ਸੌਂ ਜਾਂਦੇ ਆ, ਆਪਣੇ ਆਇਆ ਹੀ ਸੀ। ਤੇ ਇਸ ਤਰ੍ਹਾਂ ਦਾ ਕਰਕੇ ਮਤਲਬ ਜਿਹੜੇ ਲੋਕਾਂ ਦਾ ਜਿਹੜੇ ਸੈਂਟਰ ਲੈਵਲ ਦੇ ਮਸਲੇ ਆ, ਉਹਨਾਂ ਦੀ ਆਵਾਜ਼ ਉਠਾਉਣ ਵਾਲੇ ਬੰਦੇ ਜਿਹੜੇ ਆ ਬਹੁਤ ਘੱਟ ਹੈ, ਨਹੀਂ ਮਿਲਦੇ, ਔਰ ਉਸੇ ਦਾ ਹੀ ਜਿਹੜਾ ਨੁਕਸਾਨ ਹੈ ਇਲਾਕਿਆਂ ਨੂੰ ਹੁੰਦਾ।
ਸਾਡੇ ਨਾਲ ਕੁਝ ਹੋਰ ਵੀ ਪੱਤਰਕਾਰ। ਸਰ, ਕੀ ਨਾਂ ਤੁਹਾਡਾ ਜੀ?
ਮੈਂ ਨਰਿੰਦਰ ਬੈੜ ਜੀ।
ਬੈਠ ਸਾਹਿਬ, ਕਿਸ ਤਰ੍ਹਾਂ ਦਾ ਪੀਐਮ ਦੀ ਮੰਗ ਦੇਖਦੇ ਹੋ?
ਸਰ, ਪੀਐਮ ਦਾ ਚਾਹੀਦਾ ਹੈ ਧੜਕ, ਜਿੰਦੀ ਦੇਸ਼ ਦੇ ਅੰਦਰ ਤੇ ਬਾਹਰ ਦੋਨੇ ਪਾਸੇ ਵੈਲਿਊ ਹੋਵੇ। ਆਪਾਂ ਹੁਣ ਮੌਜੂਦਾ ਸਮੇਂ 'ਚ ਦੇਖ ਵੀ ਚੁੱਕੇ ਹਾਂ ਕਿ ਉੱਦਾਂ ਦਾ ਜਿੱਦਾਂ ਕੋਈ ਜਿਹਨੂੰ ਖਾਸ ਕਰਕੇ ਡਿਸੀਜਨ ਮੇਕਰ ਹੋਵੇ, ਉਹਦਾ ਫੈਸਲਾ ਲੈ ਸਕਦਾ ਹੋਵੇ। ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰੀਏ ਤਾਂ ਅੱਜ ਜਿਹੜਾ ਪੀਐਮ ਹੈ, ਵਧੀਆ ਪੀਐਮ ਹੈ, ਆਪਾਂ ਨੂੰ ਕੋਈ ਗੱਲ ਨਹੀਂ। ਹੁਣ ਹਰ ਪਾਸੇ ਦੇਖੋ, ਦੇਸ਼ 'ਚ ਤਾਂ ਛਵੀ ਹੈ ਹੀ ਹੈ, ਬਾਹਰ ਆਪਣੀ ਮੈਂ ਬੜੇ ਐਨਆਰਆਈਜ਼ ਮਿਲਦੇ ਸਾਨੂੰ, ਆਉਂਦੇ ਆ, ਪ੍ਰੈਸ ਦੀ ਲਾਈਨ ਹੋਣ ਕਰਕੇ ਸਾਡੇ ਕੋਲੇ ਬੜੇ ਬੰਦੇ ਆਉਂਦੇ ਆ, ਉਹ ਸਾਨੂੰ ਮਿਲਦੇ ਆ, ਗੱਲਾਂ ਕਰਦੇ ਆ। ਪਿੱਛੇ ਜੇ ਮੇਰਾ ਇੱਕ ਦੋਸਤ ਕੈਨੇਡਾ ਤੋਂ ਆਇਆ ਹੋਇਆ ਸੀ, ਉਹ ਗੱਲ ਕਰ ਰਿਹਾ ਸੀ, ਕਹਿੰਦਾ ਸੀ, ਉਹ ਜਰਮਨੀ ਤੋਂ ਆਇਆ ਸੀ ਨਾਲ, ਉਹ ਮੈਨੂੰ ਦੱਸ ਰਿਹਾ ਸੀ, ਯਾਰ ਸਾਨੂੰ ਪਤਾ ਉੱਥੇ ਕੀ ਵੈਲਿਊ ਹੈ, ਜੇ ਅੱਗੇ ਅਸੀਂ ਇੰਡੀਅਨ ਐਜ਼ ਕਿਵੇਂ ਰਹਿੰਦੇ ਸੀ, ਹੁਣ ਸਾਡੀ ਉੱਥੇ ਕੀ ਵੈਲਿਊ ਹੈ। ਮਜ਼ਾ ਆਉਂਦਾ ਗੱਲ ਸੁਣ ਕੇ। ਔਰ ਪਿੱਛੇ ਜੇ ਆਪਾਂ ਸਰਜੀਕਲ ਸਟ੍ਰਾਈਕ ਦੇਖੀ ਹੈ ਔਰ ਇਦਾਂ ਦੇ ਕੰਮ ਦੇਖੇ ਆ, ਮਤਲਬ ਵਧੀਆ ਪੀਐਮ ਇਦਾਂ ਦੇ ਚਾਹੀਦਾ ਨਿਧੜਕ ਹੋਵੇ ਔਰ ਫੈਸਲਾ ਲੈ ਸਕਦਾ ਹੋਵੇ, ਦੇਸ਼ ਦੇ ਹਿੱਤ ਵਿੱਚ ਫੈਸਲਾ ਲੈ ਸਕਦਾ ਹੋਵੇ।
ਅਗਰ ਆਪਣੇ ਇਲਾਕੇ ਦੀ ਕੁਝ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਮੁੱਦੇ ਇਹੋ ਜਿਹੇ ਜਿਹੜੇ ਅੱਜ ਤੱਕ ਹੱਲ ਨਹੀਂ ਹੋਏ?
ਸਭ ਤੋਂ ਵੱਡੀ ਤਾਂ ਜਿਹੜੀ ਰੇਲਵੇ ਦੀ ਗੱਲ ਹੈ, ਜਿਹੜੀ ਮੋਗਾ ਕੋਟਕਪੂਰਾ ਮੋਗਾ ਰੇਲ ਲਾਈਨ ਹੈ, ਇਹ ਬੜੇ ਦੇਰ ਤੋਂ ਸਾਡੀ ਮੰਗ ਚੱਲ ਰਹੀ ਹੈ, ਨਹੀਂ ਹੋ ਰਹੀ ਪੂਰੀ। ਔਰ ਖਾਸ ਕਰਕੇ ਸਾਡਾ ਜਿਹੜਾ ਇਲਾਕਾ ਨਾ ਸਿੱਖਿਆ ਦੇ ਖੇਤਰ 'ਚ ਬਹੁਤ ਪਿਛੜਿਆ ਹੈ। ਇੱਥੇ ਕੋਈ ਸਿੱਖਿਆ, ਕੋਈ ਚੰਗਾ ਕਾਲਜ ਨਹੀਂ, ਕੋਈ ਯੂਨੀਵਰਸਿਟੀ ਕੁਛ ਨਹੀਂ। ਜਦੋਂ ਕਿ ਸਾਡੇ ਜੇ ਆਲੇ ਪਾਸੇ ਆਲੇ ਦੁਆਲੇ ਜ਼ਿਲ੍ਹੇ ਨੂੰ ਦੇਖੀਏ, ਸ਼ਹਿਰਾਂ ਨੂੰ ਦੇਖੀਏ ਤਾਂ ਸਾਡਾ ਸ਼ਹਿਰ ਵਿਚਾਲੇ ਪੈਂਦਾ, ਬਹੁਤ ਤਰੱਕੀ ਹੈ ਕੀਤੀ ਹੈ, ਪਰ ਇਸ ਕੰਮ 'ਚ ਬਹੁਤ ਪਿਛੜਿਆ। ਔਰ ਕੋਈ ਸਨਅਤ, ਵੱਡੀ ਸਨਅਤ ਸ਼ਹਿਰ ਵਾਸੀਆਂ ਦੀ ਸ਼ੁਰੂ ਤੋਂ ਮੰਗ ਰਹੀ ਹੈ, ਸਨਅਤ ਕੋਈ ਵੱਡੀ ਚਾਹੀਦੀ ਹੈ।
ਕੋਈ ਇੰਡਸਟਰੀ ਵਗੈਰਾ ਲੱਗੀ ਹੈ?
ਕੋਈ ਇੰਡਸਟਰੀ ਲੱਗੀ ਨਹੀਂ, ਵਧੀਆ ਵੱਡੀ ਇੰਡਸਟਰੀ ਕੋਈ ਨਹੀਂ ਜੀ। ਇੱਕ ਅੱਧੀ ਪਹਿਲਾਂ ਸੀ, ਉਹ ਵੀ ਵਿਚਾਰੀ ਖਤਮ ਹੋ ਗਈ, ਸੰਧਵਾਂ ਸੀ, ਉਹ ਵੀ ਖਤਮ ਹੋ ਗਈ। ਉਹ ਸ਼ਹਿਰ ਵਾਸੀਆਂ ਦੀ, ਪੂਰੇ ਇਲਾਕਾ ਵਾਸੀਆਂ ਦੀ ਮੰਗ ਹੈ, ਇੱਕ ਤਾਂ ਰੇਲ ਲਾਈਨ ਚਾਹੀਦੀ ਹੈ, ਇੱਕ ਸਨਅਤ ਕੋਈ ਇੰਡਸਟਰੀ ਵੱਡੀ ਚਾਹੀਦੀ ਹੈ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ ਔਰ ਇਲਾਕਾ ਸਾਡਾ ਤਰੱਕੀ ਕਰੇ।
ਸੰਸਦ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦੇ ਪਿਛਲੇ 5 ਸਾਲ ਦੇ ਕਾਰਜਕਾਲ ਨੂੰ ਕਿਵੇਂ?
ਸੰਸਦ ਨੂੰ ਮੈਂ ਤਾਂ ਕੋਈ ਦੱਸ ਹੀ ਨਹੀਂ ਸਕਦਾ, ਕਿਉਂਕਿ ਅਸੀਂ ਸੰਸਦ ਨੂੰ ਆਪਦੇ ਇਲਾਕੇ 'ਚ ਦੇਖਿਆ ਹੀ ਨਹੀਂ। ਸੱਚੀ ਪੁੱਛੋ ਤਾਂ ਵੀ ਹੋ ਸਕਦਾ ਵੀ ਠੀਕ ਹੈ, ਹੈਗੇ ਹੈ, ਪਰ ਜੇ ਕੋਈ ਸ਼ਹਿਰ ਸਾਡੀ ਸਮੱਸਿਆ ਨੂੰ ਦੇਖੀਏ ਕਿ ਸਾਨੂੰ ਆ ਕਿਸੇ ਨੇ ਪੁੱਛਿਆ ਨਹੀਂ ਵੀ ਤੁਹਾਡੀ ਕੀ ਸਮੱਸਿਆ।
ਕਾਫੀ ਆਂਦਾ। ਕੀ ਨਾਂ ਤੁਹਾਡਾ ਜੀ?
ਪਰਵਿੰਦਰ ਅਰੋੜਾ ਜੀ।
ਪਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ 2024 ਚ ਕਿਸ ਤਰ੍ਹਾਂ ਦਾ ਪੀਐਮ ਹੋਣਾ ਚਾਹੀਦਾ?
ਪੀਐਮ ਸਰ ਉਹੀ ਹੈ ਜਿਹੜਾ ਸਭ ਨੂੰ ਨਾਲ ਲੈ ਕੇ ਚੱਲ ਸਕੇ, ਕਿਸੇ ਇੱਕ ਸਪੈਸ਼ਲ ਕਿਸੇ ਧਰਮ ਨਾਲ ਜਾਂ ਕਿਸੇ ਸਮਾਜ ਨਾਲ ਨਾ ਜੁੜਿਆ ਹੋਵੇ। ਦੂਜੀ ਗੱਲ, ਯੰਗ ਹੋਵੇ, ਥੋੜਾ ਐਨਰਜੈਟਿਕ ਹੋਵੇ, ਜ਼ਿਆਦਾ ਪੜ੍ਹਿਆ ਲਿਖਿਆ ਹੋਵੇ।
ਇਹ ਅਗਰ ਤੁਹਾਡੇ ਸੰਸਦ ਦੇ ਪਿਛਲੇ ਮੁਹੰਮਦ ਸਦੀਕ ਦੀ ਗੱਲ ਕੀਤੀ ਜਾਵੇ ਤਾਂ ਕੀ ਉਹਨਾਂ ਦੇ ਕੋਈ ਫੰਡ ਵਗੈਰਾ, ਕੀ ਲੋਕਾਂ ਦੇ ਕੀ ਮੁੱਦੇ ਕੀ ਰਹੇ ਨੇ ਪਿਛਲੇ 5 ਸਾਲ ਦੇ?
ਮੁੱਦਾ ਮੇਨ ਇੰਡਸਟਰੀ ਦਾ, ਪਰ ਉਹ ਚੱਕਿਆ ਹੀ ਨਹੀਂ ਗਿਆ ਜੀ ਇਹਦੇ ਸੰਸਦ ਜਾਈ ਤੱਕ, ਨਾ ਕੋਈ ਗੱਲ ਹੋਈ ਇਸ ਤਰ੍ਹਾਂ ਦੀ। ਉਹ ਸੀਮਤ ਹੀ ਆਪਣੇ ਏਰੀਆ ਤੱਕ ਸੀਮਤ ਹੈ, ਆਪਣੇ ਏਰੀਆ ਤੋਂ ਬਾਹਰ ਹੀ ਨਹੀਂ ਆ ਰਿਹਾ। ਜਦ ਤੋਂ ਏਰੀਆ ਤੱਕ ਸੀਮਤ ਰਹੇ, ਤਾਂ ਕਦੇ ਦਿਖੇ ਨਹੀਂ ਆ ਨਾ ਕੋਈ ਉਹਨਾਂ ਕੋਟਕਪੂਰਾ ਨਾ।
ਤੇ ਜਿਹੜਾ ਹੁਣ ਗਠਬੰਧਨ ਹੋਣ ਜਾ ਰਿਹਾ ਕਾਂਗਰਸ ਔਰ ਆਪ ਦਾ, ਕੀ ਇਹ ਪੰਜਾਬ 'ਚ ਇਹਦਾ ਕੋਈ ਅਸਰ ਹੋਏਗਾ?
Punjab 'ਚ ਮੇਰੇ ਖਿਆਲ ਹੋਏਗਾ ਹੀ ਨਹੀਂ ਜੀ, ਗਠਬੰਧਨ ਹੀ ਨਹੀਂ ਹੋਏਗਾ ਜਦੋਂ ਤੱਕ ਮੇਰਾ ਇਹ ਹੁਣ ਤੱਕ ਆਪਸ 'ਚ ਲੜਦੇ ਰਹੇ, ਜਿਨ੍ਹਾਂ ਨਾਲ ਆਪਾਂ ਰਾਈਵਲਰੀ ਰਹੀ, ਉਹਨਾਂ ਨਾਲ ਮਿਲਣਾ ਬਹੁਤ ਮੁਸ਼ਕਲ ਹੈ।
ਤੇ ਜੇ ਅਕਾਲੀ ਦਲ ਦੇ ਬੀਜੇਪੀ ਦਾ ਹੁੰਦਾ ਫੇਰ ਹੋਏਗਾ ਕੋਈ ਫਰਕ ਪਏਗਾ?
ਫਿਰ ਉਹਦਾ ਹਾਂ, ਫਿਰ ਬੈਨੀਫਿਟ ਬੀਜੇਪੀ ਨੂੰ ਬੈਨੀਫਿਟ ਪਏਗਾ, ਅਕਾਲੀ ਦਲ ਨੂੰ ਵੀ ਮਿਲੇਗਾ, ਬੀਜੇਪੀ ਨੂੰ ਮਿਲੇਗਾ, ਦੋਨੋਂ ਮਜ਼ਬੂਤ ਹੋਣਗੇ।
ਕਿਹਨੂੰ ਲੱਗ ਹਾਲ ਹੀ ਦਿਨਾਂ ਵਿੱਚ ਪੀਐਮ ਸਾਹਿਬ ਨੇ ਰਾਮ ਮੰਦਿਰ ਦਾ ਉਦਘਾਟਨ ਕੀਤਾ, ਕੀ ਹਿੰਦੂ ਵੋਟ ਦਾ ਫਰਕ ਪਏਗਾ?
ਬਿਲਕੁਲ ਹਿੰਦੂ ਵੋਟ ਦਾ ਹਿੰਦੂ ਦੀ ਭਾਵਨਾਵਾਂ ਜੁੜੀਆਂ ਹੋਈਆਂ।
ਕਿਉਂਕਿ ਆਪਣੇ ਇਲਾਕੇ ਦੇ ਵਿੱਚ ਹਿੰਦੂ ਔਰ ਸਿੱਖ ਵੋਟ ਜ਼ਿਆਦਾ ਹੈ ਤੇ ਕੀ ਫਰਕ ਪਏਗਾ ਕੋਈ?
ਬਿਲਕੁਲ ਹਿੰਦੂ ਵੋਟ ਜ਼ਿਆਦਾ ਜ਼ਿਆਦਾ, ਹਿੰਦੂ ਵੋਟ ਜ਼ਿਆਦਾ ਪਏਗੀ ਜੀ, ਬੈਟਰ ਪਏਗੀ ਪਹਿਲਾਂ ਨਾਲੋਂ। ਪਾਰਟੀ ਵਾਈਜ਼ ਦੇ ਉੱਤਰ ਕੇ ਧਰਮ ਦੇ ਨਾਲ ਜ਼ਿਆਦਾ ਪਏਗੀ ਵੋਟ, ਬੀਜੇਪੀ ਨੂੰ ਜ਼ਿਆਦਾ ਫਾਇਦਾ ਹੋਏਗਾ।
ਸਰ, ਕੀ ਨਾਂ ਤੁਹਾਡਾ ਜੀ?
ਗੁਰਮੀਤ ਸਿੰਘ ਮੀਤਾ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਪੀਐਮ ਨੂੰ?
ਪੀਐਮ ਦੇਖੋ ਜੀ, ਸਾਂਝਾ ਹੋਣਾ ਚਾਹੀਦਾ ਹੈ। ਚਾਹੇ ਕੋਈ ਗਰੀਬ ਹੈ, ਅਮੀਰ ਹੈ ਜਾਂ ਕਿਸੇ ਵੀ ਫਿਰਕੇ ਦਾ ਹੈ, ਉਹਨੂੰ ਮਹਿਸੂਸ ਹੋਵੇ ਬਈ ਵਾਕਈ ਪੀਐਮ ਸਾਡਾ ਪੀਐਮ ਹੈ।
ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਪੀਐਮ ਨੂੰ?
ਦੇਖੋ, ਪੀਐਮ ਇਕੱਲਾ ਪੀਐਮ ਹੀ ਮਜ਼ਬੂਤ ਨਹੀਂ ਹੋਣਾ ਚਾਹੀਦਾ, ਜਿਹੜੀ ਆਪਣੇ ਦੇਸ਼ ਦੀ ਸਰਕਾਰ ਹੈ ਉਹ ਵੀ ਮਜ਼ਬੂਤ ਹੋਣੀ ਚਾਹੀਦੀ ਹੈ। ਪੁਰਾਣੇ ਸਮੇਂ 'ਚ ਦੇਖਦੇ ਰਹੇ ਹਾਂ ਕਿ ਜਿਹੜੀ ਗੱਠਜੋੜ ਦੀਆਂ ਸਰਕਾਰਾਂ ਬਣਦੀਆਂ ਰਹੀਆਂ, ਭਾਵੇਂ ਸਰਕਾਰ ਬਣ ਜਾਂਦੀ ਸੀ ਲੇਕਿਨ ਉਹ ਇੰਨੀ ਮਜ਼ਬੂਤ ਨਹੀਂ ਹੁੰਦੀ ਸੀ ਜਿੰਨੀ ਕਿ ਹੁਣ ਪਿਛਲੇ 10 ਸਾਲਾਂ ਤੋਂ ਦੇਸ਼ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈਗੀ ਹੈ। ਬਾਕੀ ਸੰਤੁਸ਼ਟ ਕੋਈ ਵੀ ਵਿਅਕਤੀ ਨਹੀਂ ਹੋ ਸਕਦਾ, ਜੋ ਸਰਕਾਰ ਕਰ ਰਹੀ ਹੈ ਠੀਕ ਆਪਣੇ ਲੈਵਲ 'ਤੇ ਕਰ ਹੀ ਰਹੀ ਹੈਗੀ ਆ। ਅਤੇ
ਕੁਝ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਕੁਝ ਇਲਾਕੇ ਦੇ ਕੁਝ ਮੁੱਦੇ ਇਹੋ ਜਿਹੇ ਆ ਜਿਹੜੇ ਅੱਜ ਤੱਕ ਹੱਲ ਨਹੀਂ ਹੋਏ।
ਬਹੁਤ ਮੁੱਦੇ ਹੈਗੇ ਆ, ਕਿਉਂਕਿ ਜਦੋਂ ਸੈਂਟਰਲ ਲੈਵਲ 'ਤੇ, ਕਿਉਂਕਿ ਜੇ ਕਿਸੇ ਦੀ ਸਰਕਾਰ ਬਣ ਵੀ ਜਾਂਦੀ ਹੈ ਤਾਂ ਜੇ ਸੰਬੰਧਿਤ ਇਸ ਇਲਾਕੇ ਦੀ ਤਰਾਸਦੀ ਰਹੀ ਹੈ ਕਿ ਹਮੇਸ਼ਾ ਆਪੋਜੀਸ਼ਨ ਵਾਲਾ ਜਿਹੜਾ ਮੈਂਬਰ ਪਾਰਲੀਮੈਂਟ ਜਿਹੜਾ ਫਰੀਦਕੋਟ ਦਾ ਹਲਕਾ ਚੁਣਦਾ ਰਿਹਾ, ਉਹਦਾ ਬਹੁਤ ਅਸਰ ਪੈਂਦਾ ਹੈਗਾ, ਕਿਉਂਕਿ ਜੇ ਸਰਕਾਰ ਨਾਲ ਸੰਬੰਧਿਤ ਮੈਂਬਰ ਪਾਰਲੀਮੈਂਟ ਹੋਵੇ ਤਾਂ ਉਸ ਦਾ ਫਰਕ ਪੈਂਦਾ ਵੀ ਉਹ ਜ਼ੋਰ ਲਾ ਕੇ ਸਰਕਾਰ ਤੋਂ ਕੋਈ ਪ੍ਰੋਜੈਕਟ ਲਿਆ ਸਕਦਾ, ਕਰ ਸਕਦਾ। ਬਾਕੀ ਜੇ ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਕਈ ਵਾਰ ਵੇਖਣ ਨੂੰ ਮਿਲਿਆ ਵੀ ਬਹੁਤ ਘੱਟ ਮੌਕਾ ਹੀ ਹੁੰਦਾ ਹੈ। ਇੱਕ ਵਾਰੀ ਜਿਵੇਂ ਸੁਖਬੀਰ ਸਿੰਘ ਬਾਦਲ ਇੱਥੇ ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀਗੇ, ਉਦੋਂ ਸੈਂਟਰ 'ਚੋਂ ਮੰਤਰੀ ਵੀ ਬਣੇ,
ਉਹਨਾਂ ਨੇ ਆਪਣੀ ਸ਼ੁਰੂਆਤ ਇੱਥੋਂ ਕੀਤੀ ਹੈ।
ਸ਼ੁਰੂਆਤ ਕੀਤੀ, ਚਲੋ ਜਿੰਨਾ ਕਰ ਸਕਦੇ ਸੀ ਕੀਤਾ ਉਹਨਾਂ ਨੇ, ਲੇਕਿਨ ਉਸ ਤੋਂ ਬਾਅਦ ਦੇਖਿਆ ਕਿ ਹਮੇਸ਼ਾ ਆਪੋਜੀਸ਼ਨ ਵਾਲੇ ਜਿਹੜੇ ਮੈਂਬਰ ਪਾਰਲੀਮੈਂਟ ਇੱਥੋਂ ਬਣਦੇ ਰਹੇ ਆ। ਜੇ ਆ ਪਿਛਲੇ 10 ਸਾਲਾਂ ਦੀ ਗੱਲ ਕਰੀਏ ਤਾਂ ਜਿਹੜਾ 2014 ਦੇ ਵਿੱਚ ਸਾਧੂ ਸਿੰਘ ਜੀ ਆਮ ਆਦਮੀ ਪਾਰਟੀ ਦੇ ਸੀਗੇ, ਉਹ ਬਣੇ ਸੀ ਮੈਂਬਰ ਪਾਰਲੀਮੈਂਟ, ਫਿਰ ਉਹਨੇ ਕਾਂਗਰਸ ਦੇ ਬਣੇ ਨੇ, ਉਸ ਚੀਜ਼ ਦਾ ਵੀ ਕਿਤੇ ਨਾ ਕਿਤੇ ਜਿਹੜਾ ਅਸਰ ਪਊਗਾ।
ਪਿਛਲੇ 5 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਹੋਏ 5 ਸਾਲਾਂ ਦੀ ਕੋਈ ਫਰਕ ਲੱਗਾ ਹੈ ਇਲਾਕੇ ਨੂੰ?
ਕੋਈ ਖਾਸ ਫਰਕ ਨਹੀਂ, ਸੇਮ ਬਿਲਕੁਲ, ਕਿਉਂਕਿ ਜਿਹੜੇ ਹੁਣ ਵਾਲੇ ਮੈਂਬਰ ਪਾਰਲੀਮੈਂਟ ਆ ਉਹਨਾਂ ਦੀ ਤਾਂ ਬਿਲਕੁਲ ਹੀ ਜ਼ੀਰੋ ਪਰਫਾਰਮੈਂਸ ਹੈਗੀ ਹੈ।
ਤੇ ਸੇਮ ਹੀ ਰਿਹਾ?
ਭਾਵੇਂ ਪਿਛਲੇ ਮੈਂਬਰ ਪਾਰਲੀਮੈਂਟ ਨੇ ਜਿਹੜਾ ਐਮਪੀ ਲੈਂਡ ਯੂਜ਼ ਕੀਤਾ ਸੀਗਾ, ਜਾਂ ਲਾ ਲਓ ਵੀ ਆਮ ਆਦਮੀ ਪਾਰਟੀ ਜ਼ਿਆਦਾ ਪ੍ਰਚਾਰ ਕਰਦੀ ਹੈ ਤਾਂ ਉਹਨਾਂ ਦਾ ਜਿਹੜੇ ਸਾਹਮਣੇ ਆਈਆਂ ਵੀ ਆਪਾਂ ਉੱਥੇ ਫੰਡ ਦਿੱਤਾ, ਇੱਥੇ ਦਿੱਤਾ, ਇਹਨਾਂ ਨੇ ਵੀ ਦਿੱਤਾ ਹੋਣਾ ਫੰਡ, ਲੇਕਿਨ ਉਹਨਾਂ ਕੋਈ ਵੱਡੇ ਪੱਧਰ 'ਤੇ ਨਹੀਂ ਵੀ ਜੇ ਕਿਸੇ ਨੇ ਅਪਰੋਚ ਕਰ ਲਈ ਤਾਂ ਕਿਸੇ ਨੂੰ ਮਿਲ ਗਿਆ ਹੋਣਾ। ਨਹੀਂ, ਉਹ ਜਿਹੜੀ ਕੋਈ ਜਿਹੜੀ ਪਬਲਿਕ 'ਚ ਨਹੀਂ ਵਿੱਚ
ਪਬਲਿਕਲੀ ਉਹਨਾਂ ਦੇ ਇੰਟਰਸਟ ਘੱਟ ਹੈ।
ਪਬਲਿਕਲੀ ਨਹੀਂ।
ਦੇ ਵਿੱਚ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਬਣੇ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ। ਉਸ ਵੇਲੇ ਕੁਛ ਜਿਹੜੇ ਜ਼ਿਲ੍ਹੇ ਲੈਵਲ 'ਤੇ ਵੇਖਦੇ ਆ, ਪੋਲੀਟੀਕਲ ਬੰਦਿਆਂ ਦੇ ਵਿੱਚ ਜਿਹੜੇ ਡਿਫਰੈਂਸਸ ਹੁੰਦੇ ਆ, ਉਹ ਉਹਨਾਂ ਦੇ ਲੋਕਲ ਲੀਡਰਾਂ ਨਾਲ ਜ਼ਿਆਦਾ ਬਣਦੀ ਨਹੀਂ ਸੀ, ਇਸ ਕਰਕੇ ਨਹੀਂ ਉਹਨਾਂ ਨੇ ਕੋਈ ਜ਼ਿਆਦਾ ਇੰਪੋਰਟੈਂਸ ਦਿੱਤੀ। ਹੁਣ 2 ਸਾਲ ਦੀ ਮੰਨ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੁਣ ਵੀ ਉਹ ਕੋਈ ਜ਼ਿਆਦਾ ਨਜ਼ਰ ਨਹੀਂ ਕਿਤੇ ਆਏ।
ਇਲਾਕੇ ਨੂੰ?
ਦੇਖੋ ਜੀ, ਐਮਪੀ ਦਾ ਮਤਲਬ ਹੁੰਦਾ ਹੈ ਮੈਂਬਰ ਪਾਰਲੀਮੈਂਟ ਤਾਂ ਹੈਗਾ ਹੀ ਆ, ਉਹ ਸਾਡੇ ਹਲਕੇ ਦੀ ਡਿਵੈਲਪਮੈਂਟ। ਤੇ ਪਿਛਲੇ 10 ਸਾਲਾਂ ਤੋਂ ਜਦੋਂ ਦੀ ਮੌਜੂਦਾ ਭਾਜਪਾ ਸਰਕਾਰ ਆਈ ਹੈ, ਸਾਡਾ ਓਪੋਜੀਸ਼ਨ ਹੀ ਓਪੋਜਿਟ ਜਿਹੜਾ ਐਮਪੀ ਰਿਹਾ, ਪਹਿਲਾਂ ਸਰ ਸਾਧੂ ਸਿੰਘ ਜਿਹੜੇ ਆਪ ਦੇ ਸੀ, ਉਹਨਾਂ ਨੇ ਵੀ ਕੋਈ ਜ਼ਿਆਦਾ ਲੰਬੇ ਚੌੜੇ ਮੁੱਦੇ ਨਾ ਉਠਾ ਪਾਏ ਕਿਉਂਕਿ ਓਪੋਜੀਸ਼ਨ ਦੀ ਗੱਲ ਵੀ ਨਹੀਂ ਸੁਣੀ ਜਾਂਦੀ। ਉਸ ਤੋਂ ਬਾਅਦ ਮੁਹੰਮਦ ਸਦੀਕ ਜੀ ਨੂੰ ਐਮਪੀ ਬਣਾ ਕੇ ਭੇਜਿਆ, ਉਹਨਾਂ ਨੇ ਵੀ ਉਹ ਸਰਕਾਰ ਓਪੋਜੀਸ਼ਨ ਦਾ ਹੋਣ ਦਾ ਕਾਰਨ ਉਹਨਾਂ ਦੇ ਕੋਈ ਕੰਮ ਵੀ ਨਹੀਂ ਹੋਏ। ਉਹ ਵੀ ਨਪੁੰਸਕ ਵਾਲੀ ਗੱਲ ਹੋ ਜਾਂਦੀ ਹੈ ਵੀ ਉਹ ਸਰਕਾਰ ਉਹਨਾਂ ਦੀ ਗੱਲ ਮੰਨਦੀ ਨਹੀਂ, ਕਿਉਂਕਿ ਓਪੋਜੀਸ਼ਨ ਇਸ ਚੀਜ਼ ਨੂੰ ਚਾਹੁੰਦੀ ਨਹੀਂ ਵੀ ਉਹ ਦੂਜੇ ਬੰਦਿਆਂ ਨੂੰ ਇਸ ਚੀਜ਼ ਦਾ ਕੋਈ ਬੈਨੀਫਿਟ ਮਿਲੇ।
ਤੁਸੀਂ ਪੁਰਾਣੇ ਵਸਨੀਕ ਹੋ, ਇਸ ਇਲਾਕੇ ਦੇ ਪੁਰਾਣੇ ਰਹਿਣ ਵਾਲੇ ਹੋ। ਇਹ ਕਿਤੇ ਨਾ ਕਿਤੇ ਦੇਖਿਆ ਜਾਂਦਾ ਸੀ ਕਾਟਨ ਦੀ ਇੱਕ ਏਸ਼ੀਆ ਦੀ ਸਭ ਤੋਂ ਵੱਡੀ ਗੜ੍ਹ ਮੰਨਿਆ ਜਾਂਦਾ ਸੀ, ਤੇ ਕੀ ਅੱਜ ਉਹ ਖਤਮ ਹੋ ਗਈ ਹੈ ਇਸ ਇਲਾਕੇ ਦੇ ਕਾਰਨ?
ਕਾਰਨ ਤਾਂ ਦੇਖੋ ਜੀ, ਇਹ ਸਭ ਸਰਕਾਰਾਂ ਦੀਆਂ ਪਾਲਿਸੀਆਂ ਹੀ ਕਹਿ ਲੈ ਸਕਦੇ ਹੋ। ਇੱਕ ਟਾਈਮ ਤੇ ਏਸ਼ੀਆ ਦੀ ਸਭ ਤੋਂ ਵੱਡੀ ਗੋਲਡ ਵਾਈਟ ਗੋਲਡ ਦੇ ਨਾਂ ਤੇ ਮੰਡੀ ਕੋਟਕਪੂਰਾ ਮਸ਼ਹੂਰ ਸੀ, ਜਿੱਥੇ 51 ਕਾਟਨ ਫੈਕਟਰੀਆਂ ਸੀ। ਤੇ ਮੇਰਾ ਖਿਆਲ ਹੈ ਵੀ ਇਹ ਸਮਝੋ ਵੀ 51,000 ਲੇਬਰ ਬੰਦ ਕੰਮ ਕਰਦੀ ਸੀ ਤੇ 51 ਕਰੋੜ ਬੰਦਿਆਂ ਨੂੰ ਇੱਥੇ ਕੰਮ ਮਿਲਦਾ ਸੀ। ਉਹ ਨਰਮਾ ਬੀਜਣਾ, ਚੁਗਾਈ ਕਰਨੀ, ਤੇ ਇੰਨੀ ਡਿਵੈਲਪਮੈਂਟ ਸੀ, ਇੰਨਾ ਮਿਊਨਿਸਪਲ ਕਮੇਟੀ ਨੂੰ ਇੰਨੀ ਇਨਕਮ ਸੀ ਵੀ ਸਾਡੇ ਸ਼ਹਿਰ ਦੀ ਆਪਣੀ ਡਿਵੈਲਪਮੈਂਟ ਹੋ ਰਹੀ ਸੀ। ਉਹ ਸਭ ਤੋਂ ਵੱਡਾ ਇੱਕ ਕਾਰਨ ਹੈ ਵੀ ਇੱਥੇ ਕਾਟਨ ਬੈਲਟ ਖਤਮ ਹੋ ਜਾਣਾ, ਤੇ ਉਹਦੀ ਵਜ੍ਹਾ ਕਰਕੇ ਸਾਰੀਆਂ ਕਾਟਨ ਫੈਕਟਰੀਆਂ ਬੰਦ ਹੋ ਗਈਆਂ। ਇੱਕ ਬਹੁਤ ਵੱਡੀ ਇੰਡਸਟਰੀ ਸਾਡੀ ਕੋਟਕਪੂਰੇ ਦੀ ਸੀ, ਸੰਧਵਾਂ ਕਾਟਨ, ਜਿਹੜੀ ਕਾਟਨ ਜਨਰਲ ਮਿਲ ਸੀ, ਜਿਹਦੇ ਵਿੱਚ ਬਕਾਇਦਾ ਧਾਗਾ ਵੀ ਬਣਦਾ ਸੀ, ਪਰ ਉਹ ਵੀ ਬਦਕਿਸਮਤੀ ਨਾਲ ਅੱਜ ਕੋਟਕਪੂਰੇ 'ਚ ਨਹੀਂ ਹੈਗੀ। ਤੇ ਸਭ ਤੋਂ ਵੱਡਾ ਕੋਟਕਪੂਰੇ ਫਰੀਦਕੋਟ ਹਲਕੇ ਦਾ ਜਿਹੜਾ ਇਹ ਨਾ ਡਿਵੈਲਪ ਹੋਣ ਦਾ ਕਾਰਨ ਹੈ ਵੀ ਕਾਟਨ ਬੈਲਟ ਖਤਮ ਹੋਣਾ। ਇਸ ਕਰਕੇ ਇਹਨਾਂ ਨੇ ਸਰਕਾਰਾਂ ਨੇ ਇਹ ਸੋਚਿਆ ਹੀ ਨਹੀਂ ਵੀ ਜਿੱਥੇ ਸਾਰੀ ਕਾਟਨ, ਐਡੀ ਵੱਡੀ ਕਾਟਨ ਮੰਡੀ ਹੈ, ਜਿੱਥੇ ਮੈਕਸੀਮਮ ਕਾਟਨ ਹੈ, ਇਹ ਗਲਤ ਬੀਜ ਪੈਦਾ ਕਰਨਾ, ਗਲਤ ਇਹ ਚੀਜ਼ਾਂ ਨੂੰ ਸਿਸਟਮ ਨਾ ਬਣਾਉਣਾ, ਜਿਹਦੀ ਵਜ੍ਹਾ ਹੈ ਕਿ ਅੱਜ ਇਹ ਸਾਰੀ ਬੈਲਟ ਸਾਡੀ ਕਾਟਨ ਵਾਲੀ ਖਤਮ ਹੋ ਗਈ।
ਬੇਰੁਜ਼ਗਾਰੀ ਵੀ ਫੈਲੀ ਹੈ।
ਨੈਚੁਰਲੀ ਇਹ ਤਾਂ ਹੈਗੇ ਜੀ, ਜਦੋਂ ਕਿਸੇ ਬੰਦੇ ਕੋਲੇ ਕੰਮ ਹੋਊਗਾ ਤੇ ਉਹ ਬੰਦਾ ਆਪਦੀ ਇਨਕਮ, ਆਪਣੇ ਪਰਿਵਾਰ ਨੂੰ ਵਧੀਆ ਪਾਲਣ ਪੋਸ਼ਣ ਕਰ ਸਕਦਾ ਹੈ। ਜਦੋਂ ਬੇਰੁਜ਼ਗਾਰ ਹੋਊਗਾ ਤਾਂ ਉਹ ਨਸ਼ਾ ਤੇ ਲੁੱਟ ਖੋਹਾਂ, ਅੱਜ ਦੀ ਡੇਟ ਦੇਖਦੇ ਪਏ ਹਾਂ ਮੈਕਸੀਮਮ ਕੋਟਕਪੂਰੇ 'ਚ ਲੁੱਟ ਖੋਹਾਂ ਤੇ ਨਸ਼ਾ ਵਿਕ ਰਿਹਾ ਹੈ। ਬੰਦਾ ਆਪਣੀ ਪੇਟ ਪਾਲਣ ਵਾਸਤੇ, ਆਪਣੇ ਬੱਚਿਆਂ ਦੇ ਪੇਟ ਪਾਲਣ ਵਾਸਤੇ ਕੁਝ ਨਾ ਕੁਝ ਗਲਤ ਧੰਦੇ ਵੀ ਕਰੀ ਜਾਂਦੇ, ਗਲਤ ਅਨਸਰ ਵੀ ਪੈਦਾ ਹੁੰਦੇ ਆ। ਇਹ ਸਭ ਤਾਂ ਸਰਕਾਰਾਂ ਦੀ ਗਲਤ ਪਾਲਿਸੀ ਦੀ ਵਜ੍ਹਾ ਕਰਕੇ ਹੁੰਦਾ ਹੈ।
ਠੀਕ ਹੈ ਸਰ, ਕੀ ਨਾਮ ਤੁਹਾਡਾ ਜੀ?
ਉਹ ਪ੍ਰਧਾਨ ਮੰਤਰੀ ਦੀ
ਹਰਪ੍ਰੀਤ ਸਿੰਘ ਚਾਨਾ ਮੇਰਾ ਨਾਮ।
ਚਾਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਪੀਐਮ ਨੂੰ, ਕਿਸ ਤਰ੍ਹਾਂ ਦੀ ਚੁਆਇਸ?
ਦੇਖੋ, ਜਿਹੜਾ ਨਵਾਂ ਪੀਐਮ ਆ ਉਹਦੇ ਵਾਸਤੇ ਨਿਰਪੱਖ ਹੋਣਾ ਚਾਹੀਦਾ ਜੀ। ਇੱਕ ਤਾਂ ਇਹ ਨਹੀਂ ਵੀ ਕੋਈ ਵਿਕਾਸ ਹੋ ਰਿਹਾ ਉਹਦੀ ਫੰਡਿੰਗ ਰੋਕ ਲਏ, ਜੇ ਕੋਈ ਨਵਾਂ ਜਿੱਤ ਕੇ ਆਵੇ ਤਾਂ, ਤੇ ਜਾਂ ਉਹਨੂੰ ਕੋਈ ਵਿਤਕਰੇ ਦੀ ਭਾਵਨਾ ਨਹੀਂ ਹੋਣੀ ਚਾਹੀਦੀ ਨਵੇਂ ਪੀਐਮ ਦੇ ਵਿੱਚ। ਸਾਰਿਆਂ ਨਾਲ ਰਲ ਕੇ ਇੱਕੋ ਮੰਚ 'ਤੇ ਚੱਲੇ, ਭਾਵੇਂ ਸਰਕਾਰ ਕਿਸੇ ਦੀ ਹੋਵੇ ਪੰਜਾਬ ਦੇ ਵਿੱਚ।
ਤੁਹਾਡੀ ਕਲਮ ਨੇ ਕਾਫੀ ਪੀਐਮ ਸੀਐਮ ਦਾ ਉਜਾਗਰ ਕੀਤਾ। ਕੀ ਮੁੱਦੇ ਕੀ ਹਾਵੀ ਰਹੇ ਆ? ਅਗਰ ਪਿਛਲੇ 5, 7, 10 ਸਾਲਾਂ ਦੀ ਗੱਲ ਕੀਤੀ ਹੈ ਵੀ ਕੀ ਇੱਥੋਂ ਦੇ ਮੁੱਦੇ ਰਹੇ ਆ?
ਦੇਖੋ, ਮੁਹੰਮਦ ਸਦੀਕ ਜੀ ਨਾਲ ਅੱਜ ਹੀ ਗੱਲ ਹੋਈ ਸੀ, ਮੈਂ ਰਿਪੋਰਟ ਕਾਰਡ ਹਜੇ ਉਹਨਾਂ ਦਾ ਲਿਖਣਾ ਹੈਗਾ ਤੇ ਉਹਨਾਂ ਨੇ ਦੱਸਣਾ ਵੀ ਕਿੰਨਾ ਫੰਡ ਜਾਰੀ ਹੋਇਆ ਤੇ ਕਿਹੜੇ ਕਿਹੜੇ ਮੁੱਦਿਆਂ 'ਤੇ ਸੰਸਦ 'ਚ ਗੂੰਜੇ ਆ ਉਹ। ਤੇ ਇਸ ਤੋਂ ਇਲਾਵਾ ਇੱਕ ਜੈਤੋ ਇਤਿਹਾਸਿਕ ਇੱਕ ਕਿਲ੍ਹਾ ਹੈਗਾ ਜੀ, 1923 ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਕੈਦ ਕੀਤਾ ਗਿਆ ਸੀ ਉੱਥੇ, ਜੇਲ੍ਹ ਬਣੀ ਹੋਈ ਹੈ ਕਿਲ੍ਹੇ ਦੇ ਵਿੱਚ, ਤੇ ਉਹਦੇ 'ਚ ਮਤਲਬ ਕਿ 50 ਲੱਖ ਰੁਪਏ ਇਹਨਾਂ ਨੇ ਕਾਂਗਰਸ ਦੀ ਸਰਕਾਰ ਵੇਲੇ ਜਾਰੀ ਕਰਾਇਆ ਸੀ। ਅੱਛਾ, ਉਹਦਾ ਨਵੀਨੀਕਰਨ ਹੋਇਆ। ਉਸ ਤੋਂ ਬਾਅਦ ਹੁਣ ਦੀ ਜਿਹੜੀ ਸਥਿਤੀ ਆ, ਮੈਂ ਇੱਕ ਦਿਨ ਉਹਨਾਂ ਨੂੰ ਪੁੱਛਿਆ ਵੀ ਸੀਗਾ ਤੇ ਮੈਂ ਪੁੱਛਿਆ ਸੀ ਵੀ ਉਹ ਜਿਹੜਾ ਤੁਸੀਂ ਕਰਵਾਇਆ ਸੀਗਾ 50 ਲੱਖ ਦੀ ਲਾਗਤ ਨਾਲ, ਉਹਦੀ ਉਹ ਅੱਜ ਫੇਰ ਖੰਡਰ ਦਾ ਰੂਪ ਧਾਰਨ ਕਰਦਾ ਜਾ ਰਿਹਾ। ਉਹਦੇ 'ਚ ਅਵਾਰਾ ਪਸ਼ੂ ਹੋਰ ਵੀ, ਬਿਜਲੀ ਦਾ ਵੀ ਕੋਈ ਪ੍ਰਬੰਧ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ। ਕਹਿੰਦੇ ਉਹ ਹੁਣ ਮੌਜੂਦਾ ਸਰਕਾਰ ਦੇਖੇ। ਇਸ ਲਈ ਜਿਹੜੀ ਉਹਦੀ ਰਿਪੋਰਟ ਹੈਗੀ ਆ।
ਕੋਈ ਐਮਪੀ ਫੰਡ ਦੇ ਵਿੱਚੋਂ ਕੋਈ?
ਨਹੀਂ, ਹੁਣ ਉਹਨਾਂ ਨੇ ਸਾਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਿੰਨ ਹਲਕੇ ਹੈਗੇ ਆ, ਤਿੰਨਾਂ ਹਲਕਿਆਂ ਦੇ ਵਿੱਚ ਅਸੀਂ ਉਹਨਾਂ ਨੂੰ ਕਦੇ ਵਿਚਰਦਾ ਵੇਖਿਆ। ਹੁਣ ਥੋੜ੍ਹਾ ਥੋੜ੍ਹਾ ਵਿਚਰ ਰਿਹਾ ਵਾ। ਜੈਤੋ 'ਚ ਵੀ ਨਹੀਂ ਵੇਖਿਆ ਮੈਂ ਤਾਂ। ਜੈਤੋ ਦੇ ਵੈਸੇ ਉਹਨਾਂ ਦਾ ਜਿਹੜਾ ਆਫਿਸ ਆ ਜੈਤੋ ਬਣਾਇਆ ਹੋਇਆ, ਵਸਨੀਕ ਤਾਂ ਚਲੋ ਲੁਧਿਆਣੇ ਦੇ ਆ। ਤੇ ਇਹੀ ਰਿਪੋਰਟ ਪ੍ਰੋਫੈਸਰ ਸਾਧੂ ਸਿੰਘ ਦੀ ਰਹੀ ਪਹਿਲਾਂ ਵੀ, ਉਹ ਵੀ ਉਹਨਾਂ ਨੇ ਵੀ ਕੋਈ ਜ਼ਿਆਦਾ ਨਹੀਂ ਪਬਲਿਕ ਨਾਲ ਲਿੰਕ ਰੱਖਿਆ, ਵਿਚਰੇ ਨਹੀਂ ਗੇ।
ਤੇ ਕੀ ਇਹ ਕਾਰਨ ਇਹ ਹੈ ਵੀ ਇਹ ਪਬਲਿਕ ਤੋਂ ਦੂਰ ਰਹਿਣਾ ਹੀ ਇਹ ਕਾਰਨ ਹੈਗਾ ਕਿ ਕੋਈ ਹੋਰ ਕਾਰਨ ਹੈ?
ਕਾਰਨ ਇਹ ਆ ਜੀ, ਵੇਖੋ ਇੱਕ ਉਹ ਠੱਪਾ ਹੀ ਆ ਐਮਪੀ ਦਾ। ਹੁਣ ਤਾਂ ਉਹਨਾਂ ਨੂੰ ਪਤਾ ਨਹੀਂ ਗਾ ਵੀ ਮੁੱਦੇ ਕਿਹੜੇ ਕਿਹੜੇ ਉਠਾਉਣੇ ਆ ਜਾਂ ਉਠਾਉਣੇ ਚਾਹੀਦੇ ਸੀ। ਟਾਈਮ ਸੀ ਉਹਨਾਂ ਦਾ, 5 ਸਾਲ ਉਹਨਾਂ ਨੂੰ ਮਿਲੇ ਐਮਪੀ ਸਾਹਿਬ ਨੂੰ। ਸਾਡੇ ਫਰੀਦਕੋਟ ਦੀ ਗੱਲ ਕਰੀਏ ਤਾਂ ਦੇਖੋ ਸ਼ੂਗਰ ਮਿਲ ਸੀ, ਧਾਗਾ ਮਿਲ ਸੀ, ਤੇ ਜਿਵੇਂ ਹੋਰ ਸਾਰੇ ਵੀਰਾਂ ਨੇ ਦੱਸਿਆ ਵੱਡੇ ਵੱਡੇ ਮੁੱਦੇ ਹੈਗੇ ਆ। ਰੇਲਵੇ ਲਾਈਨ ਦਾ ਮੁੱਦਾ ਚੱਕ ਸਕਦੇ ਸੀ, ਲੋਕ ਜੁੜ ਸਕਦੇ ਸੀ, ਪਰ ਨਹੀਂ, ਉਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਆਪਦੀ ਗਤੀਵਿਧੀ ਨਹੀਂ ਦਿਖਾਈ।
ਠੀਕ ਹੈ ਸਰ, ਤੁਸੀਂ ਕੀ ਨਾਮ?
ਵੀਪੀ ਸਿੰਘ ਜੀ।
ਬੀਬੀ ਸਿੰਘ ਜੀ, ਤੁਸੀਂ ਐਜ ਏ ਯੰਗ ਪੱਤਰਕਾਰ ਹੋ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੀ ਸਰਕਾਰ?
ਗੱਲ ਕਰੀਏ ਅਗਰ ਪੀਐਮ ਦੇ ਚਿਹਰੇ ਦੀ ਗੱਲ ਕਰੀਏ ਤਾਂ ਪੀਐਮ ਦਾ ਚਿਹਰਾ ਇੱਕ ਹੂਬਰਾਤ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਹੈ। ਇੰਡੀਆ ਦੇ ਨਾਲ ਨਾਲ ਉਹ ਇੰਡੀਆ ਦੇ ਦੂਸਰੇ ਦੇਸ਼ਾਂ ਨੂੰ ਵੀ ਰਿਪਰੈਜ਼ੈਂਟ ਕਰਦਾ, ਸਾਡੀ ਪਾਵਰ, ਸਾਡੀ ਸ਼ਕਤੀ ਨੂੰ ਉਹ ਰਿਪਰੈਜ਼ੈਂਟ ਕਰੇ ਤੇ ਦਿਖਾਵੇ ਵੀ ਅਸੀਂ ਵੀ ਉੱਥੇ ਖੜਦੇ ਹਾਂ ਜਿੱਥੇ ਦੂਸਰੇ ਦੇਸ਼ ਆ ਕੇ ਸ਼ਕਤੀ ਪੀੜ ਦੇ ਵਿੱਚ ਆ ਕੇ ਖੜਦੇ ਨੇ, ਤੇ ਉਹਦੇ ਲਈ ਮੋਦੀ ਜੀ ਚੰਗੇ ਰਹੇ ਨੇ। ਪਰ ਇੱਕ ਗੱਲ ਕਰੀਏ ਤਾਂ ਕੰਪੀਟੀਸ਼ਨ ਜਿਹੜਾ ਚੱਲ ਰਿਹਾ ਵਾ ਮੋਦੀ ਜੀ ਤੋਂ ਬਾਅਦ ਜਾਂ ਆਪਸ ਵਿੱਚ ਇਹੋ ਜਿਹੇ, ਜਾਂ ਯੋਗੀ ਜੀ ਦਾ ਨਾਮ ਵੀ ਵਿੱਚ ਆ ਰਿਹਾ ਵਾ, ਜਾਂ ਖੱਟੜ ਜੀ ਦਾ ਹੁਣ ਪਾਰਟਿਸਪੈਂਟਸ ਵਿੱਚ ਚੱਲ ਰਿਹਾ। ਕੰਪੀਟੀਸ਼ਨ ਦੇ ਵਿੱਚ ਜਿਹੜੀ ਇਹ ਬਾਗਦੌੜ ਆ, ਜਿਹੜੀ ਆਮ ਜਨਤਾ ਨੂੰ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਹੋਣ ਦੀ ਗੱਲ ਕਰਦੇ ਆ। ਤੇ ਰਹੀ ਗੱਲ ਆਪਾਂ ਲੋਕਲ ਗੱਲ ਕਰੀਏ ਪੰਜਾਬ ਦੇ ਨੂੰ ਲੈ ਕੇ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਪੰਜਾਬ ਦੀ ਸਰਕਾਰ ਨੂੰ ਗੱਲ ਲੈ ਕੇ, ਤਾਂ ਸਰਕਾਰ ਕਿਤੇ ਨਾ ਕਿਤੇ ਇਹ ਬੜਾਵਾ ਦਿੰਦੀ ਨਜ਼ਰ ਆ ਰਹੀ ਆ, ਦਿਖਦਾ ਨਜ਼ਰ ਆ ਰਿਹਾ ਵੀ ਕਿਤੇ ਨਾ ਕਿਤੇ ਵਿਰੋਧਤਾ ਦੇ ਵਿੱਚ ਉਹ ਵੀ ਸ਼ਾਮਲ ਵਿੱਚ ਆਪਣਾ ਪਾਰਟੀਸਪੇਟ ਕਰਦੀ ਨਜ਼ਰ ਆ ਰਹੀ ਆ, ਵੀ ਕਿਤੇ ਨਾ ਕਿਤੇ ਛਵੀ ਸੈਂਟਰ ਸਰਕਾਰ ਦੀ ਖਰਾਬ ਹੋਵੇ ਤਾਂ ਬੈਕ ਐਂਡ ਤੇ ਕਿਤੇ ਨਾ ਕਿਤੇ ਲੱਗਦਾ ਨਜ਼ਰ ਆ ਰਿਹਾ, ਇਹ ਸਪੋਰਟਾਂ ਅੰਦਰ ਖਾਤੇ ਵੀ ਚੱਲਦੀਆਂ ਨਜ਼ਰ ਆ ਰਹੀਆਂ।
ਕੀ ਜਿਹੜਾ ਗੱਠਜੋੜ ਹੋ ਰਿਹਾ, ਇਹਦਾ ਕੋਈ ਫਾਇਦਾ ਹੋਏਗਾ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ?
ਜਿਹੜਾ ਗੱਠਜੋੜ ਦੀ ਗੱਲ ਕਰੀਏ ਤਾਂ ਮੈਨੂੰ ਫਿਲਹਾਲ ਗਰਾਊਂਡ ਲੈਵਲ ਤੇ ਲੱਗਦਾ, ਕਿਉਂਕਿ ਜੇ ਕੋਟਕਪੁਰਾ ਦੀ ਗੱਲ ਕਰੀਏ ਤਾਂ ਇੱਥੋਂ ਦੇ ਕਾਂਗਰਸ ਦੇ ਵੀ ਵਿਧਾਇਕ ਰਹੇ ਨੇ, ਐਮਪੀ ਵੀ ਰਹੇ ਨੇ, ਤਾਂ ਵਿਕਾਸ ਦੀ ਗੱਲ ਕਰੀਏ ਗੈਪ ਜੇ ਦਿਖਦੇ ਨੇ, ਤਾਂ ਕਿਤੇ ਨਾ ਕਿਤੇ ਮੈਨੂੰ ਨਹੀਂ ਲੱਗਦਾ ਜੇ ਇਹ ਦੋਵੇਂ ਇਕੱਠੇ ਵੀ ਹੋ ਜਾਂਦਾ ਇਹਨਾਂ ਦਾ ਫਾਇਦਾ ਕੋਈ ਜ਼ਿਆਦਾ ਇਹਨਾਂ ਨੂੰ ਹੋ ਪਾਏਗਾ, ਕਿਉਂਕਿ ਵਿਕਾਸ ਦੇ ਉੱਤੇ ਲੋਕੀ ਵੋਟ ਪਾਉਂਦੇ ਆ, ਨਾ ਕਿ ਗੱਠਜੋੜ ਦੇ ਉੱਤੇ।
5 ਸਾਲ 'ਚ ਕੋਈ ਫਰਕ ਦੇਖਿਆ?
5 ਸਾਲ ਦੇ ਵਿੱਚ ਫਰਕ ਇਹ ਦੇਖਿਆ ਜੀ, ਸਾਹਮਣੇ ਕਾਰਪੋਰੇਸ਼ਨ ਆ ਜਿੱਥੇ ਕਮੇਟੀ, ਇੱਥੇ ਜਾ ਕੇ ਤੁਸੀਂ ਅੰਦਰ ਜਾ ਕੇ ਦੇਖ ਲਓ ਵੀ ਕਦੋਂ ਦੀ ਇਹ ਬਣੀ ਆ ਤੇ ਕਦੋਂ ਦੀ ਡਿਵੈਲਪਮੈਂਟ ਦੇ ਨਾ ਕਰੀਏ ਤਾਂ ਸਾਡਾ ਐਮਸੀ ਜਿੱਥੇ ਆ ਕੇ ਬੈਠਦੇ ਨੇ ਸਾਰੇ ਨਗਰ ਕੌਂਸਲ ਦੇ ਵਿੱਚ, ਉੱਥੇ ਜਾ ਕੇ ਬਿਲਡਿੰਗ ਦਾ ਹਾਲ ਦੇਖੋ, ਹਸਪਤਾਲ ਚਲੋ ਹੁਣ।
ਤੁਹਾਡੇ ਬੱਸ ਸਟੈਂਡ ਦਾ ਬਹੁਤ ਬੁਰਾ ਹਾਲ ਹੈ।
ਬੱਸ ਸਟੈਂਡ ਦੀ ਅਸੀਂ ਖਬਰਾਂ ਲਾ ਲਾ ਕੇ, ਤੁਸੀਂ ਵੀ ਜਾਂਦੇ ਰਹੇ ਹੋ, ਖਬਰਾਂ ਲਾਉਂਦੇ ਸਾਰੇ ਪੱਤਰਕਾਰ ਵੀਰ ਨੇ, ਤੇ ਅਸੀਂ ਤਰਸ ਕੇ ਮਾਰਦੇ ਹੋਏ ਵੀ ਇਹਨੂੰ ਦਰਿਆ ਵਾਲਾ ਉਹ ਰੋਡ ਬਣਦਾ, ਦਰਿਆ ਬਣ ਜਾਂਦਾ। ਕਾਫੀ ਉੱਥੇ ਇੰਡਸਟਰੀਜ਼ ਹੈਗੀਆਂ, ਮੈਡੀਸਨ ਸ਼ਾਪਸ ਹੈਗੀਆਂ, ਸਾਰਾ ਕੁਝ ਵਿਕਾਸ ਦੇ ਵਿੱਚ ਨਜ਼ਰ ਆਉਂਦਾ। ਜਦੋਂ ਬਾਰਿਸ਼ ਹੁੰਦੀ ਹੈ ਪਤਾ ਲੱਗਦਾ ਵੀ ਇੱਥੇ ਵਿਕਾਸ ਜਾਰੀ ਹੋ ਰਿਹਾ।
ਕੋਈ ਐਮਪੀ ਫੰਡ ਦਾ ਲੱਗਾ ਨਜ਼ਰ ਆਇਆ ਕਿਤੇ?
ਐਮਪੀ ਫੰਡ ਦਾ ਤਾਂ ਪਤਾ ਨਹੀਂ ਜੀ, ਐਮਪੀ ਨਹੀਂ ਨਜ਼ਰ ਆ ਰਹੇ, ਫੰਡ ਤਾਂ ਤਾਂ ਹੀ ਲੱਗੇਗਾ ਨਾ। ਹਜੇ ਤਾਂ ਐਮਪੀ ਹੋਵੇ ਤਾਂ ਹੀ ਸਾਡੀ ਉਹ ਮੁਸੀਬਤਾਂ ਨੂੰ ਸੁਣੇ, ਵੀ ਉਹਨੂੰ ਗਰਾਊਂਡ ਲੈਵਲ ਤੇ ਆ ਕੇ ਪਤਾ ਹੋਣਾ ਚਾਹੀਦਾ ਵੀ ਚੱਲ ਕੀ ਰਿਹਾ। ਸਾਡੀਆਂ ਮੁਸੀਬਤਾਂ ਦੀ ਨਹੀਂ ਪਤਾ, ਫੰਡ ਤਾਂ ਤਾਂ ਹੀ ਜਾਰੀ ਕਰਨਗੇ ਨਾ। ਫੰਡ ਆ ਰਹੇ ਆ, ਪਰ ਹਜੇ ਤੱਕ ਪੈਟਰੋਲਾਂ ਆਪਦੇ ਖਰਚਿਆਂ ਤੇ ਲੱਗ ਰਿਹਾ, ਪਰ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀਗੇ ਤੇ 2 ਸਾਲ ਦੇ ਵਿੱਚ ਉਹ ਆ ਕੇ ਪੁੱਛਣ ਵੀ ਆਏ ਆ ਇਲਾਕੇ ਨੂੰ ਵੀ ਤੁਹਾਨੂੰ ਕੀ ਚਾਹੀਦਾ, ਕਿਉਂਕਿ ਬੱਚੇ ਰੋ ਰਹੇ ਨੇ, ਮਾਂ ਨੇ ਦੁੱਧ ਪਿਆਣਾ ਪਰ ਦੁੱਧ ਦੇਣ ਵਾਲੀ ਮਾਈ ਹੈ ਨਹੀਂ।
ਕੋਈ ਇੱਕ ਮੁੱਦਾ ਜਿਹੜਾ ਪਿਛਲੇ 5-10 ਸਾਲਾਂ 'ਚ ਨਹੀਂ ਹੱਲ ਹੋਇਆ ਹੋਵੇ?
ਗੱਲ ਕਰੀਏ ਜਾਂ ਏਮਸ ਹੁਣ ਬਠਿੰਡੇ ਦੇ ਵਿੱਚ ਕਾਫੀ ਸੁਵਿਧਾ ਬਣ ਗਈ ਆ। ਕਿਤੇ ਨਾ ਕਿਤੇ ਸਾਡੇ ਫਿਰੋਜ਼ਪੁਰ ਦਾ ਇੱਧਰ ਨੇੜੇ ਏਰੀਏ ਦੇ ਵਿੱਚ ਕਿਤੇ ਡਿਵੈਲਪਮੈਂਟ ਹੁੰਦੀ, ਡੀਐਮਸੀ ਰੈਫਰ ਕਰ ਦਿੰਦੇ ਆ, ਫਰੀਦਕੋਟ ਤੋਂ ਮਰੀਜ਼ ਜਾਂਦਾ ਡੀਐਮਸੀ, ਸੀਐਮਸੀ ਚਲੇ ਜਾਂਦਾ ਜਾਂ ਕਿਤੇ ਹੋਰ ਰੈਫਰ ਕਰਦੇ ਏਮਸ 'ਚ। ਪਰ ਕਿਤੇ ਨਾ ਕਿਤੇ ਸਾਡਾ ਵਰਗ ਇੱਥੇ ਵੀ ਪਿਛੜਿਆ ਰਹਿ ਗਿਆ ਵੀ ਅਸੀਂ ਆਪ ਲਈ ਇੰਡਸਟਰੀ ਲੈ ਕੇ ਆਈਏ। ਇੰਡਸਟਰੀਆਂ ਬੰਦ ਕਰਨ ਦੀ ਗੱਲ ਜ਼ਰੂਰ ਹੋ ਸਕਦੀ ਹੈ, ਪਰ ਇੰਡਸਟਰੀਆਂ ਚਾਲੂ ਕਰਨ ਦੀ ਗੱਲ ਕਰੀਏ ਤਾਂ ਕਿਤੇ ਕਿਤੇ ਮਜ਼ਾਕ ਲੱਗਦਾ ਨਜ਼ਰ ਆਉਂਦਾ।
ਤਾਂ ਇਹ ਸੀ ਫਰੀਦਕੋਟ ਦੇ ਵਾਈਟ ਸਿਟੀ ਗੋਲਡ ਦੇ ਇਲਾਕੇ ਦੇ ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਆਪਣੇ ਆਪਣੇ ਰਾਏ ਰੱਖੇ ਆ ਵੀ ਕਿਸ ਤਰ੍ਹਾਂ ਦਾ ਆਉਣ ਵਾਲਾ ਪੀਐਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਤੇ ਹੁਣ ਅੱਗੇ ਦੇਖਦੇ ਹਾਂ ਵੀ 2024 ਦੇ ਵਿੱਚ lok sabha ਦੇ ਵਿੱਚ ਅਗਰ ਕੋਈ ਪੀਐਮ ਬਣਦਾ ਤਾਂ ਇਲਾਕੇ ਦੇ ਕਿੰਨੇ ਕੁ ਡਿਵੈਲਪਮੈਂਟ ਹੁੰਦੀ ਹੈ। ਫਰੀਦਕੋਟ ਤੋਂ ਪ੍ਰੇਮ ਪਾਸੀ ਦੇ ਨਾਲ ਤਰਸੇਮ ਚੋਪੜਾ, Punjab Tak.